ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਵਲੌਗ ਸਟਾਰਟ ਕੀਤਾ ਹੈ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਖਾਸ ਚੀਜ਼। ਆਪਾਂ ਨਾ ਹਰ ਵਾਰੀ ਦੀਵਾਲੀ ਦੇ ਮੌਕੇ ਤੇ ਕੁਛ ਨਾ ਕੁਛ ਇਲੈਕਟ੍ਰੋਨਿਕ ਮਤਲਬ ਲੈ ਕੇ ਆਉਣੇ ਹੁੰਦੇ ਆ। ਇਸ ਵਾਰ ਲਿਆਂਦਾ ਨਹੀਂ ਗਿਆ ਸੀਗਾ ਕੁਛ ਵੀ, ਤੇ ਸਾਡੇ ਮੰਮੀ ਦੀ ਰੀਝ ਸੀਗੀ ਕਿ ਆਪਾਂ ਨਾ LED ਲੈ ਕੇ ਆਉਣੀ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਸੀਗਾ ਕਿ ਜਿਹੜੇ ਤੂੰ ਵਲੌਗ ਪਾਉਣੀ ਆ, ਮੈਂ ਨਾ ਵੱਡੀ ਸਾਰੀ LED ਤੇ ਦੇਖਣੇ ਆ। ਆਪਣੀ LED ਹੈਗੀ ਆ ਪਰ ਉਹ ਛੋਟੀ ਆ। ਸਾਨੂੰ ਵੀ ਇਹ ਸੀਗਾ ਕਿ ਆਪਣੇ ਮਤਲਬ ਕੈਮਰਾਜ਼ ਲੱਗੇ ਹੋਏ ਆ, ਸਾਨੂੰ ਇਹ ਸੀ ਕਿ ਇੱਕ LED ਅਸੀਂ ਸਪੈਸ਼ਲੀ ਕੈਮਰੇ ਤੇ ਕਰ ਲਈਏ ਤੇ ਇੱਕ ਤੇ ਆਪਾਂ ਜਿਹੜਾ ਹੈਗਾ ਆਪਣਾ ਕੁਛ ਵੀ ਮਤਲਬ ਉਹਦਾ ਦੇਖ ਲਿਆ ਕਰਾਂਗੇ, ਹੈ ਨਾ। ਤੇ ਚਲੋ ਮਤਲਬ ਹੁਣ ਵੈਸੇ ਚੱਲੇ ਤਾਂ ਅਸੀਂ ਹੈਗੇ ਆ ਮੈਡੀਸਨ ਲੈਣ, ਬੱਚੇ ਵੀ ਬਿਮਾਰ ਹੋਏ ਹੋਏ ਆ, ਠੀਕ ਹੈ। ਮੇਰੀ ਵੀ ਆਵਾਜ਼ ਦਾ ਤੁਹਾਨੂੰ ਲੱਗ ਰਿਹਾ ਹੋਣਾ, ਇਹ ਜਿਹੜਾ ਮੌਸਮ ਦਾ ਚੇਂਜ ਆ, ਹਨਾ, ਤੁਸੀਂ ਵੀ ਸਾਰੇ ਜਣੇ ਖਿਆਲ ਰੱਖਿਓ ਆਪਣਾ, ਠੀਕ ਹੈ। ਸਾਰੇ ਬਿਮਾਰ ਹੋਏ ਪਏ ਆ, ਚੱਲੇ ਮੈਡੀਸਨ ਲੈਣ ਆ ਵੈਸੇ, ਪਰ ਮੰਮੀ ਨੂੰ ਆ ਕੇ ਸਰਪ੍ਰਾਈਜ਼ ਦੇਵਾਂਗੇ, LED ਵੀ ਲੈ ਕੇ ਆਵਾਂਗੇ। ਸਰਦਾਰ ਸਾਹਿਬ ਨੇ ਕਿਹਾ ਕਿ ਆਪਾਂ ਅੱਜ ਹੀ LED ਵੀ ਲੈ ਹੀ ਆਵਾਂਗੇ। ਉਹ ਤਾਂ ਥੋੜ੍ਹਾ ਜਿਹਾ ਦੇਰ ਹੀ ਜਾਣਾ ਕਿਉਂਕਿ ਥੋੜ੍ਹਾ ਜਿਹਾ ਲੇਟ ਡਿਊਟੀ ਤੋਂ ਆਈਦਾ ਵਾ। ਤੇ ਚੱਲਦੇ ਆ ਵੈਸੇ, ਚਲੋ ਕਰਦੇ ਆ ਸਟਾਰਟ, ਠੀਕ ਹੈ। ਜਿੰਨਾ ਕੁ ਹੋ ਸਕਿਆ ਸ਼ੂਟ ਕਰੂੰਗੀ, ਕਿਉਂਕਿ ਬੱਚਿਆਂ ਦੇ ਨਾਲ ਮੈਂ ਤੁਹਾਨੂੰ ਸੱਚ ਦੱਸ ਰਹੀ ਹਾਂ, ਮੇਰੇ ਕੋਲੋਂ ਕਈ ਵਾਰੀ ਸ਼ੂਟ ਨਹੀਂ ਵੀ ਹੁੰਦਾ, ਠੀਕ ਹੈ ਜੀ। ਤਾਂ ਚਲੋ ਬੈਠਦੇ ਆ, ਚੱਲਦੇ ਆ ਉੱਥੇ ਜਾ ਕੇ ਤੇ LED bye ਕਰਦੇ ਆ। ਘਰੇ ਆ ਕੇ ਫਿਰ ਸਾਰਾ ਇੱਕ ਇੱਕ ਚੀਜ਼ ਤੁਹਾਡੇ ਨਾਲ ਰਿਐਕਸ਼ਨ ਸਾਰਾ ਕੁਝ ਸ਼ੇਅਰ ਕਰਾਂਗੇ। ਵਾਹਿਗੁਰੂ ਜੀ ਦਾ ਸ਼ੁਕਰਾਨਾ, ਹਰ ਇੱਕ ਤੇ ਪਰਮਾਤਮਾ ਇਦਾਂ ਦਾ ਦਿਨ ਲਿਆਵੇ, ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ ਵਾਹਿਗੁਰੂ। ਠੀਕ ਹੈ ਜੀ, ਆਜੋ ਚੱਲਦੇ ਆ ਫਿਰ।
ਸੋ ਘਰ ਤੋਂ ਚੱਲ ਪਏ ਸੀਗੇ, ਡਾਕਟਰ ਦੀ ਦੁਕਾਨ ਤੇ ਆ ਗਏ ਆ। ਇੱਥੇ ਮੈਂ ਆਪਣੀ ਮੈਡੀਸਨ ਲਈ ਸੀ, ਬੱਚਿਆਂ ਦੀ ਮੈਡੀਸਨ ਲੈ ਕੇ ਆਪਾਂ, ਕੋਲਡ ਕਫ ਹੋਇਆ ਹੋਇਆ ਸਭ ਨੂੰ। ਸੋ ਇੱਥੇ ਮੈਡੀਸਨ ਲੈ ਕੇ ਥੋੜ੍ਹਾ ਬਹੁਤ ਟਾਈਮ ਲੱਗਿਆ, ਸਰਦਾਰ ਸਾਹਿਬ ਅੰਦਰ ਮੈਡੀਸਨ ਲੈ ਰਹੇ, ਬੱਚੇ ਤੰਗ ਬਹੁਤ ਕਰ ਰਹੇ ਸੀ, ਇਸ ਲਈ ਬਾਹਰ ਆ ਕੇ ਰੁਕ ਗਏ ਆ। ਮੈਡੀਕਲ ਸ਼ਾਪ ਤੋਂ ਨਿਕਲ ਕੇ ਆਪਾਂ ਪਹੁੰਚੇ ਹਾਂ ਜੀ ਆਪਣੀ ਮੇਨ ਜਿੱਥੇ ਆਪਾਂ ਜਾਣਾ ਸੀ। ਸੋਚ ਕੇ ਗਏ ਸੀਗੇ ਘਰੋਂ ਕਿ ਕੁਛ ਲੈ ਕੇ ਆਵਾਂਗੇ। ਸੋ ਚਲੋ ਉਹ ਟਾਈਮ ਆ ਹੀ ਗਿਆ ਜਿੱਥੇ ਆਪਾਂ ਕਹਿੰਦੇ ਹੋਣਾ ਜਿਵੇਂ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਸੋ ਇਹ ਉਹ LED ਹੈ ਜੀ ਜਿਹੜੀ ਆਪਾਂ ਪਾਸ ਕਰ ਲਈ ਆ। ਸਰਦਾਰ ਸਾਹਿਬ ਉਹਦੇ ਬਾਰੇ ਕਾਫੀ ਜਿਹੜੀ ਡਿਟੇਲ ਹੈਗੀ ਆ, ਕਿਉਂਕਿ ਉਹ ਸ਼ਾਪਕੀਪਰ ਜਿਵੇਂ ਡਿਟੇਲ ਮੰਗਦੇ ਆ ਤਾਂ ਡਿਟੇਲ ਦੇ ਰਹੇ ਹੈਗੇ ਆ। ਆਪਾਂ ਇੱਥੇ ਬੈਠੇ ਵੇਟ ਕਰ ਰਹੇ ਆ। ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ ਵੀ ਆਹ ਦੇਖੋ ਲੱਤਾਂ ਮਾਰੀ ਜਾਂਦੀ ਹੈ ਲੈ। ਇਹ ਬੜੀ ਮਤਲਬ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਣਾ।
ਜਿਵੇਂ ਕਿ ਤੁਹਾਡੇ ਨਾਲ ਥੋੜ੍ਹੀ ਬਹੁਤ ਵੀਡੀਓ ਸ਼ੇਅਰ ਕੀਤੀ ਆ, ਆਪਾਂ ਗਏ ਤਾਂ ਸੀਗੇ ਘਰੋਂ ਵੈਸੇ, ਪਹਿਲਾਂ ਤਾਂ ਥੋੜ੍ਹਾ ਬਹੁਤ ਪਲਾਨ ਸੀਗਾ ਕਿ ਆਪਾਂ LED ਲਵਾਂਗੇ। ਚਲੋ ਮੰਮੀ ਦੀ ਰੀਝ ਸੀਗੀ ਤਾਂ ਵਾਹਿਗੁਰੂ ਨੇ ਵੀ ਮਿਹਰ ਕੀਤੀ ਆ, ਚਲੋ ਆਪਾਂ ਕੋਈ ਚੀਜ਼ ਘਰ ਵਾਸਤੇ ਖਰੀਦੀ ਆ। ਤਾਂ ਦੇਖਦੇ ਹਾਂ ਹੁਣ ਕਰਦੇ ਹਾਂ ਘਰ ਵਾਪਸੀ, ਕਾਫੀ ਦੇਰ ਵੀ ਹੋ ਗਈ ਆ। ਘਰ ਜਾ ਕੇ ਮੰਮੀ ਦਾ ਰਿਐਕਸ਼ਨ ਚੈੱਕ ਕਰਦੇ ਆ, ਤੁਹਾਡੇ ਨਾਲ ਵੀ ਰਿਐਕਸ਼ਨ ਸ਼ੇਅਰ ਕਰਾਂਗੇ ਜੀ। ਸੋ ਆਪਾਂ ਪਹੁੰਚਣ ਵਾਲੇ ਆ ਜੀ ਘਰ। ਇੱਕ ਵਾਰੀ ਤਾਂ ਆਪਾਂ ਨਾਰਮਲੀ ਉਤਰਾਂਗੇ, ਦੇਖਦੇ ਆ ਮੰਮੀ ਮਤਲਬ ਗੈਸ ਕਰ ਪਾਉਂਦੇ ਆ ਕਿ ਨਹੀਂ, ਇਹਨਾਂ ਦਾ ਰਿਐਕਸ਼ਨ ਚੈੱਕ ਕਰਾਂਗੇ, ਕਰਦੇ ਆ ਤੁਹਾਡੇ ਨਾਲ ਵੀ ਸ਼ੇਅਰ।
ਗੱਡੀ ਉੱਥੇ ਕਾਹਤੋਂ ਖੜਾਤੀ?
ਉੱਥੇ ਤੁਸੀਂ ਜਾ ਕੇ ਵੇਖ ਲਓ, ਤੇਲ ਚੋਂ ਜਾ ਕੇ।
ਤੇਲ ਕਾਹਤੋਂ ਚੋਵਾਂ? ਇਹੋ ਜਿਹੀ ਕੀ ਚੀਜ਼ ਲਿਆਂਦੀ?
ਵੇਖ ਲਓ ਜਾ ਕੇ, ਲੱਗ ਜੂਗਾ ਪਤਾ। ਜਾ ਕੇ ਵੇਖੋ ਤਾਂ ਸਹੀ ਤੇਲ ਚੋਂ।
ਦੇਖੋ ਸਹੀ।
ਤੇਲ ਵੀ ਲੈ ਕੇ ਜਾਣਾ।
ਲੈ ਜਾਓ, ਤੇਲ ਚੋਂਗੇ ਫੇਰ ਹੀ ਪਤਾ ਲੱਗੂਗਾ।
ਆਇਆ ਨਿਹਾਲ, ਪਾਪਾ ਕੀ ਚੀਜ਼ ਲੈ ਕੇ ਆਇਆ ਵੇਖ ਕੇ।
ਜਾਓ ਵੇਖੋ ਕੀ ਚੀਜ਼ ਲੈ ਕੇ ਆਏ ਆ ਪਾਪਾ। ਸੋ ਮੰਮਾ ਤੇਲ ਚੋਣ ਚੱਲੇ। ਇੱਕ ਤਾਂ ਗੱਡੀ ਦੀਆਂ ਲਾਈਟਾਂ ਇੰਨੀਆਂ ਜ਼ਿਆਦਾ ਫਾਸਟ ਆ, ਮਤਲਬ ਰਿਕਾਰਡਿੰਗ ਦੀ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਆ ਰਹੀ ਆ। ਨਾਲ ਬੱਚਿਆਂ ਨੂੰ ਵੀ ਖੁਸ਼ੀ ਆ ਕਿ ਪਤਾ ਨਹੀਂ ਕੀ ਲੈ ਕੇ ਆਏ ਆ ਪਾਪਾ। ਅੱਗੇ ਗੱਡੀ ਆਉਂਦੀ ਆ ਤਾਂ ਫਿਰ ਦੇਖਦੇ ਆ। ਵਾਹਿਗੁਰੂ ਹਰ ਇੱਕ ਤੇ ਮਿਹਰ ਕਰੇ, ਹਰ ਇੱਕ ਨੂੰ ਮਤਲਬ ਚੀਜ਼ ਦੇਵੇ ਹਨਾ ਪਰਮਾਤਮਾ। ਸੋ ਮੰਮੀ ਦਾ ਕਰਾਂਗੇ ਰਿਐਕਸ਼ਨ ਚੈੱਕ, ਲੱਗੂਗਾ ਪਤਾ।
ਅੱਛਾ, ਕਿੱਥੇ ਟੀਵੀ ਲੈ ਜਾਣਾ?
ਬੱਚਿਆਂ ਨੇ ਸਾਰਾ ਕੰਮ ਖਰਾਬ ਕਰ ਦੇਣਾ।
ਅੱਛਾ,
ਇਹ ਸਾਡੇ ਨਾਲ ਸੀ, ਇਹਨਾਂ ਨੂੰ ਪਤਾ ਆ ਕਿ ਕੀ ਲੈ ਕੇ ਆਏ।
ਮੈਨੂੰ ਵੀ ਦਿਖਾ ਦਿਓ।
ਸਾਰੇ ਵੇਟ 'ਚ ਖੜੇ ਹੋਏ ਆ।
ਦੱਸਿਆ ਕਿੱਥੇ ਗਏ, ਕਿੱਥੇ ਯਾਰ ਤੁਸੀਂ?
ਧਿਆਨ ਨਾਲ ਲੈ ਕੇ ਆਇਓ। ਲਓ ਜੀ, ਵਾਹਿਗੁਰੂ।
ਮੈਂ ਤਾਂ ਮੇਰੇ ਜੀਟੀ ਚੱਕ ਰਿਹਾ ਆ।
ਲਓ।
ਕੋਈ ਚਲੋ, ਮਹਾਰਾਜ ਤੈਨੂੰ ਭਾਗ ਲਾਵੇ,
ਚਲੋ ਜੀ, ਆ ਜਾਓ ਵੇਖੀਏ, ਆ ਜਾਓ ਵੇਖੀਏ, ਨਵੀਂ ਚੀਜ਼ ਆਈ ਆ ਘਰੇ।
ਮਹਾਰਾਜ ਤੈਨੂੰ ਵੀ ਤੰਦਰੁਸਤੀ ਦੇਵੇ। ਕੋਈ ਨਾ ਮਹਾਰਾਜ।
ਲਓ ਜੀ, ਲਿਜਾ ਕੇ ਰੱਖ ਲਈ ਆ। ਹੁਣ ਆਉਂਦੇ ਆ ਮੰਮੀ, ਖੋਲ ਕੇ ਦੇਖਦੇ ਆ ਬੱਚੇ। ਜੱਸ ਲੋ, ਕਿੰਨੀ ਖੁਸ਼ੀ ਹੋਈ, ਕਿੰਨੀ ਖੁਸ਼ੀ ਹੋਈ। ਅਨਬਾਕਸ ਕਰਦੇ ਆ। ਮੈਂ ਉਧਰਲੇ ਪਾਸੇ ਜਾਂਦੀ ਆ।
ਠੀਕ ਹੋ?
ਇੱਕ ਤਾਂ ਨਵਾਂ ਮਤਲਬ
ਮੈਂ ਵੀ ਹੱਥ ਲਾ ਕੇ ਵੇਖ ਲਾਂ।
ਸਾਡਾ ਤਾਂ ਫਿਰ ਪੇਂਡੂ ਵਾਲਾ ਹੀ ਹਿਸਾਬ ਆ, ਮਤਲਬ ਜਿੱਥੇ ਸੂਤ ਲੱਗਿਆ ਉੱਥੇ ਆਪਾਂ ਖੋਲ ਲਿਆ ਇਹਨੂੰ, ਉੱਦਾਂ ਨਹੀਂ ਕੋਈ।
ਪਾਸੇ ਥੱਲੇ ਥੱਲੇ ਥੱਲੇ।
ਜਸ ਤੁਸੀਂ ਸਾਈਡ ਤੇ ਹੋ ਜਾਓ ਬੇਟੇ। ਰਿਮੋਟ।
ਵਾਹ, ਇਹ ਤਾਂ ਬਹੁਤ ਡਬਲ
ਪਾਸੇ ਪਾਸੇ।
ਅੱਛਾ ਜੀ।
ਵਾਹਿਗੁਰੂ।
ਇਹ ਟੰਗੀ ਕੇ ਜਾਊਗੀ?
ਹੋ ਲਓ ਜੀ।
ਡਰੈਲ ਉਹਨਾਂ ਘਰੇ ਪਈ ਹੈਗੀ ਬੱਬੂ ਦੀ।
ਹੂੰ।
ਕਿਹਦੇ?
ਲਓ ਜੀ।
ਹਾਏ, ਉਹ ਬਣਾ ਕੇ ਦੇਖੋ।
ਸੋ ਆਪਾਂ LED ਲੈ ਕੇ ਆ ਗਏ ਆ ਤੇ ਹੁਣ LED ਜਦੋਂ ਲੈ ਕੇ ਆ ਗਏ ਸੀਗੇ, ਉਸ ਤੋਂ ਬਾਅਦ ਆਪਾਂ ਨੇ ਥੋੜ੍ਹਾ ਬਹੁਤ ਘਰ ਦਾ ਕੰਮ ਕੀਤਾ। ਜਿਵੇਂ ਤੁਹਾਨੂੰ ਦਿਖਾਇਆ ਸੀਗਾ ਕਿ ਆਪਾਂ ਇੱਕ ਵਾਰੀ LED ਵੈਸੇ ਚਲਾ ਕੇ ਦੇਖ ਲਈ ਸੀਗੀ। ਉਸ ਤੋਂ ਬਾਅਦ ਆਪਾਂ ਮਕੈਨਿਕ ਨੂੰ ਬੁਲਾ ਲਿਆ ਤੇ ਆਪਾਂ ਘਰ ਦਾ ਥੋੜ੍ਹਾ ਬਹੁਤ ਕੰਮ ਕਰਕੇ ਮਕੈਨਿਕ ਨੂੰ ਬੁਲਾ ਕੇ ਹੁਣ ਆਪਾਂ LED ਜਿਹੜੀ ਹੈਗੀ ਆਪਣੀ ਉਹ ਫਿੱਟ ਕਰ ਲਈ ਆ ਜਿੱਥੇ ਆਪਾਂ ਫਿੱਟ ਕਰਨੀ ਸੀ। ਓਕੇ, ਸੋ ਆਹ ਦੇਖੋ, ਨਾਲ ਨਾਲ ਅਸੀਂ ਆਪਦੀ ਰਾਈਡ ਇੰਜੋਏ ਕਰ ਰਹੇ ਹਾਂ, ਨਾਲੇ ਮੇਰੇ 'ਚ ਮਾਰਿਆ ਜਾ ਰਿਹਾ ਤੇ ਨਾਲ ਨਾਲ ਆਪਾਂ ਇੱਧਰ TV enjoy ਕਰ ਰਹੇ ਹਾਂ। ਆਪਾਂ ਇੱਥੇ ਆਪਣਾ LED ਜਿਹੜੀ ਹੈਗੀ ਆ ਉਹ ਕਰ ਲਈ ਆ ਫਿੱਟ। ਠੀਕ ਹੈ ਜੀ, ਹੋਪ ਸੋ ਤੁਹਾਨੂੰ ਆਪਣਾ ਜਿਹੜਾ ਵਲੌਗ ਆ ਉਹ ਪਸੰਦ ਆਇਆ ਹੋਊਗਾ। ਇਹ ਦੇਖੋ, ਹੁਣ ਸਾਡੇ ਘਰੇ ਇਹ ਲੜਾਈ ਆ ਵੀ ਸਾਡੇ ਕਾਰਟੂਨ ਚੱਲਣੇ ਚਾਹੀਦੇ ਆ, ਅਸੀਂ ਕਹਿੰਦੇ ਆ ਕਿ ਸਾਡੀ ਮਰਜ਼ੀ ਦੇ ਕੁਛ ਚੱਲਣਾ ਚਾਹੀਦਾ। ਠੀਕ ਹੈ ਜੀ, ਆਪਾਂ ਪ੍ਰਸ਼ਾਦਾ ਵਗੈਰਾ ਛਕ ਕੇ ਹੋ ਗਏ ਆ ਜੀ ਫ੍ਰੀ, ਹੁਣ ਇੰਜੋਏ ਕਰਦੇ ਆ। ਵਾਹਿਗੁਰੂ ਨੇ ਜਿਹੜੀ ਦਾਤ ਦਿੱਤੀ ਆ, ਜਿਹੜੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਾਂ ਨੂੰ ਵਾਹਿਗੁਰੂ ਨੇ ਦਾਤ ਦਿੱਤੀ ਆ, ਆਪਾਂ ਕਰਦੇ ਆ ਇੰਜੋਏ। ਤਾਂ ਹੋਪ ਕਰਦੀ ਹਾਂ ਤੁਹਾਨੂੰ ਮੇਰਾ ਜਿਹੜਾ ਵਲੌਗ ਆ ਉਹ ਪਸੰਦ ਆਇਆ ਹੋਊਗਾ। ਪਸੰਦ ਆ ਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਵੀਡੀਓਜ਼ ਹੁੰਦੀਆਂ ਉਹਨਾਂ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਠੀਕ ਹੈ ਜੀ, ਸੋ ਵੀਡੀਓ ਛੋਟੀ ਜ਼ਰੂਰ ਆ, ਤਾਂ ਕੋਸ਼ਿਸ਼ ਕਰੂੰਗੀ ਨੈਕਸਟ ਵੀਡੀਓ ਜਿਹੜੀ ਹੈਗੀ ਆ ਹੋਰ ਉਹਨੂੰ ਬਹੁਤ ਜਲਦੀ ਤੁਹਾਡੇ ਸਾਹਮਣੇ ਕੋਈ ਨਾ ਕੋਈ ਵੀਡੀਓ ਲੈ ਕੇ ਆਇਆ ਕਰਾਂ, ਵੱਡਾ ਵਲੌਗ ਲੈ ਕੇ ਆਇਆ ਕਰਾਂ। ਸੋ ਰਾਤ ਹੋ ਗਈ ਆ ਬਹੁਤ, ਮਿਲਦੇ ਆ ਫਿਰ ਤੁਹਾਨੂੰ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ।